ਮੈਂ ਤੁਹਾਡਾ ਆਪਣਾ ਪੱਤਰਕਾਰ ਸੁਖਰਾਜ ਬਰਾੜ, ਮਹਿਮਾ ਸਰਜਾ। ਪਿਛਲੇ 2 ਦਿਨਾਂ ਤੋਂ ਲਗਾਤਾਰ ਮੀਂਹ ਪੈਣ ਦੇ ਕਾਰਨ ਪਿੰਡ ਮਹਿਮਾ ਸਰਜਾ ਦੇ ਵਿੱਚ ਇੱਕ ਗਰੀਬ ਪਰਿਵਾਰ ਦੀ ਛੱਤ ਡਿੱਗ ਚੁੱਕੀ ਹੈ ਤੇ ਇਹਨਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਦੋਂ ਅਤੇ ਇਹਨਾਂ ਦੀ ਛੱਤ ਡਿੱਗੀ ਅਤੇ ਕਿੰਨਾ ਕੁ ਨੁਕਸਾਨ ਹੋਇਆ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਕਿੰਨਾ ਕੁ ਸਮਾਨ ਸੀਗਾ ਜੀ ਅੰਦਰ?
ਭਾਈ, ਇਹ ਸਮਾਨ ਸੀਗਾ ਲੱਖ 1.5 ਲੱਖ ਰੁਪਏ ਦਾ ਸਮਾਨ ਸੀਗਾ। ਵਿੱਚ ਫਰਿੱਜਾਂ ਵਗੈਰਾ ਸੀਗੀਆਂ ਤੇ ਮਸ਼ੀਨ ਵਗੈਰਾ ਸੀ ਕੱਪੜੇ ਧੋਣ ਵਾਲੀਆਂ ਤੇ ਪੇਟੀ ਵਗੈਰਾ ਸੀ, ਲਵਾਰੀ ਵਗੈਰਾ ਸੀ, ਸਾਰਾ ਟੁੱਟ ਗਿਆ ਜੀ।
ਤੇ ਕਿੱਧਰੋਂ ਪਿਆ ਪਾਣੀ ਇਹਦੇ 'ਚ?
ਪਾਣੀ ਜੀ ਮਗਰਲੀ ਸਾਈਡ ਤੋਂ ਪਿਆ ਜੀ ਪਾਣੀ। ਕੱਲ ਰਾਤ ਗਲੀਆਂ ਭਰ ਗਈਆਂ ਸੀ ਬਹੁਤ ਜ਼ਿਆਦਾ, ਛੱਪੜ ਓਵਰਫਲੋ ਹੋ ਗਿਆ ਸੀਗਾ, ਉਹਦੇ ਕਰਕੇ ਮਗਰ ਦੀ ਪਾਣੀ ਲੱਗ ਗਿਆ ਜੀ ਜ਼ਿਆਦਾ।
ਠੀਕ ਹੈ। ਇਸ ਤੋਂ ਇਲਾਵਾ ਇਹਨਾਂ ਦੇ ਦੂਸਰੇ ਕਮਰੇ ਦੀ ਛੱਤ ਦੀ ਹਾਲਤ ਵੀ ਨਾਜ਼ੁਕ ਬਣੀ ਹੋਈ ਹੈ ਤੇ ਇਹ ਸਮਾਨ ਬਾਹਰ ਕੱਢ ਰਹੇ ਹਨ ਅਤੇ ਛੱਤ ਕਿਸੇ ਵੀ ਟਾਈਮ ਡਿੱਗ ਸਕਦੀ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ ਤਾਂ ਜੋ ਇਹ ਆਪਦੇ ਰਹਿਣ ਜੋਗਾ ਮਕਾਨ ਬਣਾ ਸਕਣ। ਹਾਂਜੀ ਵੀਰ ਜੀ, ਤੁਹਾਡਾ ਕੀ ਨਾਮ ਆ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ, ਬ੍ਰਦਰ ਦਾ ਨਾਮ ਇਕਬਾਲ ਸਿੰਘ ਹੈ ਜੀ।
ਸਨ ਆਫ?
ਸਾਧੂ ਸਿੰਘ ਜੀ।
ਠੀਕ ਹੈ।